ਵਾਹਿਗੁਰੂ ਜੀ, ਮਾਈ ਸੁਲੱਖਣੀ ਦਾ ਨਿਸ਼ਚਾ ਬਹੁਤ ਅਟੱਲ ਸੀ। ਉਹ ਸਤਿਗੁਰੂ ਮਹਾਰਾਜ ਅੱਗੇ ਆ ਕੇ ਹੱਥ ਜੋੜ ਕੇ ਬੇਨਤੀ ਕਰਨ ਲੱਗੀ, ਗੁਰੂ ਜੀ, ਮੈਨੂੰ ਔਲਾਦ ਦੀ ਦਾਤ ਬਖਸ਼ੋ, ਪੁੱਤਰ ਦੀ ਦਾਤ ਬਖਸ਼ੋ। ਉਸ ਸਮੇਂ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਪਿੰਡ ਚੱਬੇ ਵਿੱਚੋਂ ਲੰਘ ਰਹੇ ਸਨ। ਮਾਈ ਸੁਲੱਖਣੀ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਈ ਤੇ ਰੋ ਕੇ ਬੇਨਤੀ ਕਰਨ ਲੱਗੀ। ਆਖਣ ਲੱਗੀ ਕਿ ਹੇ ਮੇਰੇ ਸੋਹਣੇ ਸਤਿਗੁਰ, ਮੈਂ ਬੇਨਤੀ ਕਰਦੀ ਹਾਂ ਕਿ ਮੈਂ ਆਪ ਜੀ ਦੇ ਅੱਗੇ ਹੱਥ ਜੋੜ ਕੇ ਕਹਿ ਰਹੀ ਹਾਂ ਕਿ ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਸਤਿਗੁਰੂ ਜੀ ਨੇ ਉਸ ਵੇਲੇ ਉੱਤਰ ਦਿੱਤਾ, ਮਾਈ, ਤੇਰੇ ਲੇਖਾਂ ਵਿੱਚ ਇਹ ਪੁੱਤਰ ਦੀ ਦਾਤ ਹੈ ਹੀ ਨਹੀਂ, ਤੇਰੇ ਭਾਗਾਂ ਵਿੱਚ ਇਹ ਲਿਖਿਆ ਹੀ ਨਹੀਂ। ਪਰ ਸੰਗਤ ਜੀ, ਨਿਸ਼ਚਾ ਵੇਖੋ, ਭਰੋਸਾ ਵੇਖੋ। ਮਾਈ ਸੁਲੱਖਣੀ ਨੇ ਕਿਹਾ ਕਿ ਗੁਰੂ ਜੀ, ਜਿੱਥੇ ਲਿਖਣਾ ਸੀ ਉੱਥੇ ਤਾਂ ਨਹੀਂ ਲਿਖਿਆ, ਪਰ ਹੁਣ ਹੀ ਤੁਸੀਂ ਮੇਰੇ ਭਾਗਾਂ ਦੇ ਵਿੱਚ ਲਿਖ ਦਿਓ। ਉੱਥੇ ਵੀ ਲਿਖਣ ਵਾਲੇ ਤੁਸੀਂ ਸੀ ਤੇ ਇੱਥੇ ਵੀ ਲਿਖਣ ਵਾਲੇ ਤੁਸੀਂ ਹੀ ਹੋ, ਤੇ ਮੇਰੀ ਅਰਦਾਸ ਬੇਨਤੀ ਜ਼ਰੂਰ ਸੁਣੋ। ਮਹਾਰਾਜ ਜੀ ਦਇਆ ਦੇ ਵਿੱਚ ਆ ਗਏ। ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਲਮ ਆਪਣੇ ਹੱਥ ਵਿੱਚ ਫੜੀ। ਜਦੋਂ ਘੋੜੇ ਉੱਤੇ ਚੜ੍ਹ ਕੇ ਲਿਖਣ ਲੱਗੇ ਤਾਂ ਅਚਾਨਕ ਘੋੜੇ ਨੇ ਅੱਡੀ ਚੁੱਕੀ। ਵਾਹਿਗੁਰੂ ਜੀ ਕਾਗਜ਼ ਦੇ ਉੱਤੇ ਇੱਕ ਪਾਉਣ ਲੱਗੇ, ਪਰ ਇੱਕ ਦੀ ਜਗ੍ਹਾ ਸੱਤ ਬਣ ਗਿਆ। ਸਤਿਗੁਰੂ ਜੀ ਦੀ ਬਾਣੀ ਤੇ ਨਿਸ਼ਚੇ ਦੀ ਕਿਰਪਾ ਨਾਲ ਮਾਈ ਸੁਲੱਖਣੀ ਦੇ ਘਰ ਸੱਤ ਪੁੱਤਰ ਪੈਦਾ ਹੋਏ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਜਦੋਂ ਭਗਤ ਦਾ ਨਿਸ਼ਚਾ ਪੱਕਾ ਹੋਵੇ, ਭਰੋਸਾ ਅਟਲ ਹੋਵੇ, ਤਾਂ ਗੁਰੂ ਸਾਹਿਬ ਆਪਣੇ ਲਿਖੇ ਹੋਏ ਭਾਗ ਵੀ ਬਦਲ ਦਿੰਦੇ ਹਨ।